ਪੰਜਾਬ ਦੀ ਰਾਜਧਾਨੀ ਦੇ ਵਿੱਚ ਇੱਕ 5 ਸਾਲ ਦੇ ਬੱਚੇ ਦਾ ਕਿਡਨੈਪ ਹੁੰਦਾ ਹੈ। ਉਸ ਤੋਂ ਬਾਅਦ ਘਰਦਿਆਂ ਤੋਂ ਫਿਰੌਤੀ ਦੀ ਰਕਮ ਮੰਗੀ ਜਾਂਦੀ ਹੈ। ਫਿਰੌਤੀ ਦੇਣ ਤੋਂ ਬਾਅਦ ਉਸ ਬੱਚੇ ਨੂੰ ਹੁਣ ਪੁਲਿਸ ਦੇ ਉੱਪਰ ਦਬਾਅ ਹੁੰਦਾ ਵੀ ਸਹੀ ਸਲਾਮਤ ਛੁਡਾਇਆ ਜਾਏ ਤੇ ਸਹੀ ਸਲਾਮਤ ਘਰਦਿਆਂ ਨੂੰ ਵੀ ਹੁੰਦਾ ਸਾਡਾ ਬੱਚਾ ਘਰ ਵਾਪਸ ਆਏ। ਤੇ ਅਖੀਰ ਉਹ ਕੀ ਵਾਪਰਦਾ ਉਹਦੇ ਨਾਲ ਸਾਰਾ ਕੁਝ, ਅੱਜ ਦੀ ਘਟਨਾ ਦੀ ਆਪਾਂ ਸ਼ੁਰੂਆਤ ਕਰਦੇ ਹਾਂ। ਚੰਡੀਗੜ੍ਹ ਦੇ ਬੜੌਲ ਦੇ ਇਲਾਕੇ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਹੁੰਦਾ ਹੈ। ਲਖਵਿੰਦਰ ਸਿੰਘ, ਉਹਨਾਂ ਦੀ ਪਤਨੀ ਗੁਰਵਿੰਦਰ ਕੌਰ, ਇੱਕ ਉਹਨਾਂ ਦਾ ਬੇਟਾ ਹੁੰਦਾ ਇੰਦਰਜੀਤ ਸਿੰਘ ਤੇ ਉਸ ਤੋਂ ਛੋਟਾ ਬੇਟਾ ਹੁੰਦਾ ਖੁਸ਼ਪ੍ਰੀਤ ਸਿੰਘ। ਇੱਕ ਲਖਵਿੰਦਰ ਸਿੰਘ ਦਾ ਭਰਾ ਉਹਨਾਂ ਦੇ ਨਾਲ ਰਹਿੰਦਾ ਹੁੰਦਾ ਸੁਖਵਿੰਦਰ ਸਿੰਘ। ਇਹ ਪਰਿਵਾਰ ਹੁੰਦਾ, ਜਿਹੜਾ ਸੁਖਵਿੰਦਰ ਸਿੰਘ ਹੁੰਦਾ, ਇਹ ਬੈਂਕ ਦੇ ਵਿੱਚ ਜੌਬ ਕਰਦਾ ਹੁੰਦਾ ਤੇ ਲਖਵਿੰਦਰ ਸਿੰਘ ਆਪਣੀ ਡੈਰੀ ਹੁੰਦੀ ਹੈ ਤੇ ਉਹ ਡੈਰੀ ਦਾ ਕੰਮ ਸੰਭਾਲਦਾ ਹੈ। ਪਰਿਵਾਰ ਕਹਿ ਲਈਏ ਵੀ ਸਾਰਾ ਕੁਝ ਘਰ ਦੇ ਵਿੱਚ ਸੈੱਟ ਹੁੰਦਾ, ਸਾਰਾ ਕੁਝ ਬਹੁਤ ਵਧੀਆ ਚੱਲਦਾ ਹੁੰਦਾ, ਘਰ ਦੇ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੁੰਦੀ। ਹੁਣ ਇਹ ਸਾਰਾ ਕੁਝ ਚੱਲਦਾ ਹੁੰਦਾ, ਜਿਹੜਾ ਖੁਸ਼ਪ੍ਰੀਤ ਹੁੰਦਾ ਨਰਸਰੀ ਕਲਾਸ ਦੇ ਵਿੱਚ ਪੜ੍ਹਦਾ ਹੁੰਦਾ ਤੇ ਦੂਜਾ ਬੇਟਾ ਉਹ ਤੋਂ ਵੱਡਾ ਹੁੰਦਾ। ਪਰਿਵਾਰ ਦੇ ਨਾਲ ਜਿਹੜੀ ਘਟਨਾ ਵਾਪਰਦੀ ਹੈ 21 ਦਸੰਬਰ 2010, ਗੁਰਵਿੰਦਰ ਕੌਰ ਆਪਣੇ ਵੱਡੇ ਬੇਟੇ ਨੂੰ ਸਕੂਲ ਲੈਣ ਜਾਂਦੀ ਹੈ। ਜਿਹੜਾ ਛੋਟਾ ਬੇਟਾ ਖੁਸ਼ਪ੍ਰੀਤ ਹੁੰਦਾ ਉਹ ਘਰ ਦੇ ਵਿੱਚ ਹੁੰਦਾ, ਉਹਦੀ ਪਹਿਲਾਂ ਛੁੱਟੀ ਹੋ ਚੁੱਕੀ ਸੀ, ਉਹ ਘਰ ਆ ਚੁੱਕਿਆ ਸੀ। ਉਹ ਸਕੂਲ ਦੇ ਵਿੱਚੋਂ ਲੈਣ ਜਾਂਦੀ ਹੈ। ਹੁਣ ਰੂਟੀਨ ਦਾ ਕੰਮ ਸੀ, ਰੋਜ਼ ਦਾ ਕੰਮ ਸੀ। ਉਹ ਜਦੋਂ ਸਕੂਲ ਲੈ ਕੇ ਆਉਂਦੀ ਹੈ, ਫਿਰ ਦੁਕਾਨ ਤੇ ਰੁਕਦੀ ਹੈ ਆਪਣੀ ਡੈਰੀ ਦੇ ਉੱਪਰ। ਉਸ ਤੋਂ ਬਾਅਦ ਮਾਂ ਪੁੱਤ ਜਿਹੜੇ ਹੁੰਦੇ ਨੇ ਉਹ ਘਰ ਆਉਂਦੇ ਨੇ। ਜਿਹੜੀ ਗੁਰਵਿੰਦਰ ਕੌਰ ਹੁੰਦੀ ਹੈ ਉਹ ਗਲੀ ਦੇ ਵਿੱਚ ਰੁਕ ਜਾਂਦੀ ਹੈ, ਜਿਵੇਂ ਲੇਡੀਜ਼ ਨੂੰ ਆਮ ਆਦਤ ਹੁੰਦੀ ਹੈ ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰਨ, ਤੇ ਜਿਹੜਾ ਇੰਦਰਜੀਤ ਹੁੰਦਾ ਘਰ ਦੇ ਅੰਦਰ ਜਾਂਦਾ, ਉਹ ਬਾਹਰ ਆਉਂਦਾ ਤੇ ਉਹਦਾ ਕਹਿਣਾ ਹੁੰਦਾ ਵੀ ਖੁਸ਼ਪ੍ਰੀਤ ਘਰ ਦੇ ਵਿੱਚ ਨਹੀਂ। ਹੁਣ ਮਾਂ ਨੂੰ ਹੁੰਦਾ ਵੀ ਸ਼ਾਇਦ ਮੈਨੂੰ ਮਜ਼ਾਕ ਕਰਦਾ ਵੀ ਘਰ ਦੇ ਵਿੱਚ ਹੀ ਹੋਏਗਾ। ਜਦੋਂ ਆ ਕੇ ਦੇਖਦੀ ਹੈ ਤਾਂ ਘਰ ਦੇ ਵਿੱਚ ਖੁਸ਼ਪ੍ਰੀਤ ਵਾਕਈ ਨਹੀਂ ਹੁੰਦਾ। ਉਹਨੂੰ ਹੁੰਦਾ ਵੀ ਸ਼ਾਇਦ ਗਲੀ 'ਚ ਕਿਸੇ ਨਾਲ ਖੇਡਣ ਲੱਗ ਗਿਆ ਹੋਵੇ, ਗਲੀ 'ਚ ਦੇਖਿਆ ਜਾਂਦਾ, ਆਲੇ ਦੁਆਲੇ ਗੁਆਂਢੀਆਂ ਤੋਂ ਪੁੱਛਦੇ ਨੇ। ਜਦੋਂ ਸਾਰੇ ਭਾਲ ਕੀਤੀ ਜਾਂਦੀ ਹੈ ਉਹਨਾਂ ਨੂੰ ਨਹੀਂ ਮਿਲਦਾ। ਫਿਰ ਗੁਰਵਿੰਦਰ ਕੌਰ ਨੂੰ ਘਬਰਾਹਟ ਹੋਣੀ ਸ਼ੁਰੂ ਹੁੰਦੀ ਹੈ ਤੇ ਆਪਣੇ ਪਤੀ ਲਖਵਿੰਦਰ ਸਿੰਘ ਨੂੰ ਫੋਨ ਕਰਦੀ ਹੈ ਵੀ ਖੁਸ਼ਪ੍ਰੀਤ ਨਾ ਤਾਂ ਘਰ ਦੇ ਵਿੱਚ ਹੈ, ਨਾ ਗਲੀ ਦੇ ਵਿੱਚ, ਸਾਨੂੰ ਕਿਤੇ ਵੀ ਨਹੀਂ ਮਿਲਿਆ। ਹੁਣ ਬੰਦੇ ਨੂੰ ਜਦੋਂ ਪਤਾ ਲੱਗੇ ਵੀ ਉਹਦਾ ਬੇਟਾ ਘਰ ਦੇ ਵਿੱਚੋਂ ਗਾਇਬ ਹੈ, ਕਿਤੇ ਮਿਲ ਨਹੀਂ ਰਿਹਾ, ਤੇ ਉਹਨੂੰ ਘਬਰਾਹਟ ਹੋਏਗੀ। ਉਹ ਫਟਾਫਟ ਘਰ ਪਹੁੰਚਦੇ ਨੇ। ਫਿਰ ਲੋਕਾਂ ਤੋਂ, ਆਲੇ ਦੁਆਲੇ ਗੁਆਂਢੀਆਂ ਤੋਂ ਪੁੱਛਿਆ ਜਾਂਦਾ, ਇੱਧਰ ਉੱਧਰ ਪਤਾ ਕੀਤਾ ਜਾਂਦਾ। ਜਿਹੜੇ ਗੁਆਂਢੀ ਹੁੰਦੇ ਨੇ ਉਹ ਵੀ ਉਹਨਾਂ ਦੇ ਨਾਲ ਸ਼ਾਮਲ ਹੁੰਦੇ ਨੇ ਉਹਨੂੰ ਲੱਭਣ ਦੇ ਵਿੱਚ, ਪਰ ਖੁਸ਼ਪ੍ਰੀਤ ਦਾ ਕਿਤੇ ਵੀ ਪਤਾ ਨਹੀਂ ਲੱਗਦਾ। ਲਖਵਿੰਦਰ ਸਿੰਘ ਆਪਣੇ ਭਰਾ ਸੁਖਵਿੰਦਰ ਸਿੰਘ ਨੂੰ ਫੋਨ ਕਰਦਾ ਤੇ ਉਹਨੂੰ ਸਾਰਾ ਕੁਝ ਦੱਸਿਆ ਜਾਂਦਾ। ਉਹ ਵੀ ਘਰ ਪਹੁੰਚਦਾ ਤੇ ਫਿਰ ਲੱਭਦੇ ਨੇ, ਪਰ ਜਦੋਂ ਨਹੀਂ ਲੱਭਦੇ ਤਾਂ ਫਿਰ ਇਹਨਾਂ ਦੇ ਦਿਮਾਗ ਦੇ ਵਿੱਚ ਜਿਸ ਚੀਜ਼ ਦਾ ਇਹਨਾਂ ਨੂੰ ਡਰ ਸੀ ਉਹ ਸ਼ੰਕਾ ਲੈ ਕੇ ਇਹ ਪੁਲਿਸ ਸਟੇਸ਼ਨ ਦੇ ਵਿੱਚ ਪਹੁੰਚਦੇ ਨੇ। ਉੱਥੇ ਜਾ ਕੇ ਰਿਪੋਰਟ ਲਿਖਵਾਈ ਜਾਂਦੀ ਹੈ ਗੁੰਮਸ਼ੁਦਗੀ ਦੀ ਵੀ ਉਹਨਾਂ ਦਾ ਬੇਟਾ ਘਰ ਦੇ ਵਿੱਚੋਂ ਗਾਇਬ ਹੋ ਗਿਆ, ਜਿਹੜਾ ਸਿਰਫ 5 ਸਾਲਾਂ ਦਾ ਸੀ ਤੇ ਨਰਸਰੀ ਦੇ ਵਿੱਚ ਪੜ੍ਹਦਾ ਸੀ।
ਹੁਣ ਚੰਡੀਗੜ੍ਹ ਦੇ ਵਿੱਚ ਘਟਨਾ ਵਾਪਰੀ ਸੀ, ਪੁਲਿਸ ਪਾਰਟੀ ਵੀ ਹਰਕਤ ਦੇ ਵਿੱਚ ਆਉਂਦੀ ਹੈ, ਉਹਨਾਂ ਵੱਲੋਂ ਵੀ ਭਾਲ ਕੀਤੀ ਜਾਂਦੀ ਹੈ, ਪਰ ਕਿਤੇ ਵੀ ਖੁਸ਼ਪ੍ਰੀਤ ਦਾ ਕੋਈ ਪਤਾ ਨਹੀਂ ਲੱਗਦਾ। ਹੁਣ ਇਹ ਵਾਪਸ ਜਦੋਂ ਆਉਂਦੇ ਨੇ, ਉਸ ਤੋਂ ਬਾਅਦ ਹੁਣ ਸ਼ਾਮ ਨੂੰ ਇੱਕ ਫੋਨ ਕਾਲ ਆਉਂਦੀ ਹੈ ਸੁਖਵਿੰਦਰ ਸਿੰਘ ਦੇ ਫੋਨ ਤੇ, ਤੇ ਕਿਹਾ ਜਾਂਦਾ ਵੀ ਤੁਹਾਡਾ ਜਿਹੜਾ ਬੱਚਾ ਉਹ ਸਾਡੇ ਕਬਜ਼ੇ ਦੇ ਵਿੱਚ ਹੈ ਤੇ ਸਾਨੂੰ ਇਹਦੇ ਛੱਡਣ ਦੇ ਇਵਜ਼ ਦੇ ਵਿੱਚ 10 ਲੱਖ ਰੁਪਈਆ ਚਾਹੀਦਾ। ਹੁਣ ਘਰ ਦੇ ਘਬਰਾ ਜਾਂਦੇ ਨੇ, ਇੱਕਦਮ 10 ਲੱਖ ਰੁਪਈਆ ਕਿੱਥੋਂ ਦਿੱਤਾ ਜਾਏ, ਵੀ ਸਾਡੇ ਬੱਚੇ ਨੂੰ ਕੁਝ ਨਹੀਂ ਹੋਣਾ ਚਾਹੀਦਾ, ਚਲੋ ਅਸੀਂ ਕੁਝ ਕਰਦੇ ਹਾਂ। ਇਹ ਕਹਿ ਕੇ ਫੋਨ ਕੱਟ ਦਿੱਤਾ ਜਾਂਦਾ। ਉਸ ਤੋਂ ਬਾਅਦ ਜਿਹੜੀ ਇਹ ਦੋਨੋਂ ਭਰਾ ਹੁੰਦੇ ਨੇ ਫਿਰ ਪੁਲਿਸ ਸਟੇਸ਼ਨ ਪਹੁੰਚਦੇ ਨੇ, ਇਹ ਸਾਰਾ ਕੁਝ ਜਾ ਕੇ ਉੱਥੇ ਦੱਸਿਆ ਜਾਂਦਾ। ਹੁਣ ਜਦੋਂ ਪੁਲਿਸ ਨੂੰ ਇਹ ਪਤਾ ਲੱਗਦਾ ਤਾਂ ਪੁਲਿਸ ਵੀ ਹਰਕਤ ਦੇ ਵਿੱਚ ਆਉਂਦੀ ਹੈ। ਫੌਰਨ ਜਿਸ ਨੰਬਰ ਤੋਂ ਫੋਨ ਆਇਆ ਸੀ ਉਹ ਨੰਬਰ ਦੀ ਪੜਤਾਲ ਕੀਤੀ ਜਾਂਦੀ ਹੈ ਤਾਂ ਪਤਾ ਲੱਗਦਾ ਵੀ ਉਹ ਇੱਕ PCO ਦਾ ਨੰਬਰ ਹੈ। ਹੁਣ PCO ਤੇ ਜਾ ਕੇ ਜਦੋਂ ਪਤਾ ਕਰਦੇ ਨੇ ਤਾਂ ਉੱਥੇ ਕੋਈ ਵੀ ਪਤਾ ਨਹੀਂ ਲੱਗਦਾ, ਨਾ ਤਾਂ ਕੋਈ ਕੈਮਰਾ ਹੁੰਦਾ ਵੀ ਇਹ ਕਿਹਨੇ ਕੀਤਾ। ਤੇ ਪੁਲਿਸ ਦਾ ਕਹਿਣਾ ਹੁੰਦਾ ਵੀ ਤੁਸੀਂ ਇਸ ਨੰਬਰ ਤੇ ਜਿੱਥੋਂ ਵੀ ਇਹ ਫੋਨ ਆਏ ਗੱਲਬਾਤ ਕਰਦੇ ਰਹੋ ਤੇ ਸਾਨੂੰ ਦੱਸਦੇ ਰਹੋ, ਤੁਸੀਂ ਉਹਨਾਂ ਨਾਲ ਡੀਲ ਕਰਦੇ ਰਹੋ, ਕਿਉਂਕਿ ਬੱਚੇ ਦੀ ਜਾਨ ਨੂੰ ਖਤਰਾ ਹੈ। ਸਭ ਤੋਂ ਪਹਿਲਾਂ ਜਿਹੜਾ ਮੋਟਿਵ ਹੈ ਉਹ ਬੱਚੇ ਨੂੰ ਬਚਾਉਣਾ ਹੈ। ਹੁਣ ਉਧਰੋਂ ਵਾਰ-ਵਾਰ ਫੋਨ ਆਉਂਦੇ ਨੇ, ਇਹ ਫੋਨ ਦੀ ਜਾਣਕਾਰੀ ਪੁਲਿਸ ਨੂੰ ਦਿੰਦੇ ਰਹਿੰਦੇ ਨੇ ਤੇ ਪੁਲਿਸ ਜਿਹੜੀ ਹੁੰਦੀ ਹੈ ਨੰਬਰਾਂ ਦੀ ਪੜਤਾਲ ਕਰਦੀ ਹੈ ਤੇ ਆਈ ਵਾਰ ਅੱਡ-ਅੱਡ PCO ਤੋਂ ਉਹ ਫੋਨ ਕਾਲ ਆਉਂਦੀ ਨੇ, ਪਰ ਕਿਤੇ ਵੀ ਅਪਰਾਧੀਆਂ ਦਾ ਪਤਾ ਨਹੀਂ ਲੱਗਦਾ। ਇਧਰੋਂ ਜਿਹੜਾ ਪਰਿਵਾਰ ਹੁੰਦਾ ਉਹਨਾਂ ਦੇ ਨਾਲ ਗੱਲਬਾਤ ਕਰਦਾ ਰਹਿੰਦਾ। ਜਿਹੜੀ 10 ਲੱਖ ਤੋਂ ਗੱਲ ਸ਼ੁਰੂ ਹੋਈ ਸੀ, 4 ਲੱਖ ਦੇ ਵਿੱਚ ਇਹਨਾਂ ਦੀ ਡੀਲ ਹੋ ਜਾਂਦੀ ਹੈ ਵੀ 4 ਲੱਖ ਰੁਪਈਆ ਅਸੀਂ ਤੁਹਾਨੂੰ ਦਿੰਦੇ ਹਾਂ ਤੇ ਸਾਡਾ ਬੱਚਾ ਜਿਹੜਾ ਸਹੀ ਸਲਾਮਤ ਸਾਨੂੰ ਵਾਪਸ ਕਰ ਦਿਓ। ਉਹਨਾਂ ਦਾ ਕਹਿਣਾ ਹੁੰਦਾ ਵੀ ਤੁਸੀਂ ਸਾਨੂੰ ਪੈਸਾ ਦਿਓ ਤੇ ਅਸੀਂ ਤੁਹਾਡਾ ਬੱਚਾ ਤੁਹਾਡੇ ਘਰ ਆਪਣੇ ਆਪ ਭੇਜ ਦਾਂਗੇ। ਹੁਣ ਕਿਡਨੈਪਰਾਂ ਵੱਲੋਂ ਕਿਹਾ ਜਾਂਦਾ ਵੀ ਇਹ ਜਿਹੜੀ ਰਕਮ ਹੈ ਇਹ ਮੁੰਡੇ ਦਾ ਜਿਹੜਾ ਚਾਚਾ ਹੁੰਦਾ ਸੁਖਵਿੰਦਰ ਸਿੰਘ ਉਹ ਲੈ ਕੇ ਆਏਗਾ, ਤੇ ਉਹਨੂੰ ਕਿਹਾ ਜਾਂਦਾ ਵੀ ਇਹ ਰਕਮ ਤੂੰ ਲੈ ਕੇ ਕੁਰਾਲੀ ਪਹੁੰਚਣਾ। ਉਹ ਜਦੋਂ ਕੁਰਾਲੀ ਪਹੁੰਚਦਾ ਤਾਂ ਉਹਨੂੰ ਫਿਰ ਇੱਕ ਫੋਨ ਕਾਲ ਆਉਂਦੀ ਹੈ, ਉਹਦੇ ਨੰਬਰ ਤੇ ਫੋਨ ਆਉਂਦਾ ਤਾਂ ਉਹਨੂੰ ਕਿਹਾ ਜਾਂਦਾ ਵੀ ਤੂੰ ਮੋਰਿੰਡੇ ਆ ਜਾ। ਹੁਣ ਉਹਦੇ ਕੋਲ ਹੋਰ ਕੋਈ ਚਾਰਾ ਨਹੀਂ ਹੁੰਦਾ, ਉਹ ਫਿਰ ਮੋਰਿੰਡੇ ਪਹੁੰਚਦਾ। ਫਿਰ ਉਹਨੂੰ ਕਿਹਾ ਜਾਂਦਾ ਵੀ ਤੂੰ ਚੰਡੀਗੜ੍ਹ ਦੇ ਕੋਲ ਖਰੜ ਆ ਜਾ। ਉਹ ਫਿਰ ਉੱਥੋਂ ਪੈਸਾ ਲੈ ਕੇ ਖਰੜ ਪਹੁੰਚਦਾ। ਹੁਣ ਜਦੋਂ ਖਰੜ ਪਹੁੰਚਦਾ ਤਾਂ ਇੱਕ ਜਗ੍ਹਾ ਜਾ ਕੇ ਉਹ ਖੜਾ ਰਹਿੰਦਾ ਕਾਫੀ ਦੇਰ, ਜਦੋਂ ਇੰਤਜ਼ਾਰ ਕਰਦਾ, ਕਿਉਂਕਿ ਇੰਤਜ਼ਾਰ ਤੋਂ ਇਲਾਵਾ ਹੋਰ ਉਹਦੇ ਕੋਲ ਕੋਈ ਚਾਰਾ ਨਹੀਂ ਸੀ। ਫਿਰ ਉਹਨੂੰ ਇੱਕ ਫੋਨ ਕਾਲ ਆਉਂਦੀ ਹੈ ਤੇ ਉਹਨੂੰ ਕਿਹਾ ਜਾਂਦਾ ਵੀ ਤੂੰ ਪੈਦਲ ਇਹ ਰੋਡ ਦੇ ਉੱਪਰ ਚੱਲ। ਤੇ ਇਹ ਸਾਰੇ ਕੁਝ ਦੇ ਵਿੱਚ ਜਿਹੜੀ ਪੁਲਿਸ ਸੀ, ਪੁਲਿਸ ਨੇ ਇੱਕ ਪੂਰੀ ਨਾਕਾਬੰਦੀ ਕੀਤੀ ਹੋਈ ਸੀ। ਉਹ ਸੁਖਵਿੰਦਰ ਸਿੰਘ ਦੇ ਨਾਲ ਸਿਵਲ ਡਰੈਸ ਦੇ ਵਿੱਚ ਉਹ ਤੋਂ ਦੂਰੀ ਬਣਾ ਕੇ ਚੱਲਦੇ ਸੀ ਵੀ ਜਿਵੇਂ ਕਿਡਨੈਪਰ ਇਹਦੇ ਕੋਲ ਆਉਣਗੇ ਤੇ ਪੁਲਿਸ ਉਹਨੂੰ ਦਬੋਚੇਗੀ ਤੇ ਪਤਾ ਲੱਗ ਜਾਏਗਾ ਵੀ ਮੁੰਡਾ ਹੈ ਕਿੱਥੇ ਹੈ ਤੇ ਮੁੰਡੇ ਨੂੰ ਛੁਡਾਇਆ ਜਾਏਗਾ। ਹੁਣ ਪੁਲਿਸ ਅੱਡ-ਅੱਡ ਭੇਸ਼ ਦੇ ਵਿੱਚ ਇਹ ਤੋਂ ਕੁਝ ਦੂਰੀ ਬਣਾ ਕੇ ਉਹਦੇ ਨਾਲ ਕੁਰਾਲੀ ਵੀ ਗਏ, ਮੋਰਿੰਡੇ ਵੀ ਗਏ, ਫਿਰ ਖਰੜ ਵੀ ਜਾਂਦੇ ਨੇ, ਪਰ ਉਹ ਤੋਂ ਦੂਰੀ ਬਣਾ ਕੇ ਰੱਖਦੇ ਨੇ। ਹੁਣ ਜਦੋਂ ਫਿਰ ਇਹਨੂੰ ਫੋਨ ਕਾਲ ਆਉਂਦੀ ਵੀ ਤੂੰ ਪੈਦਲ ਚੱਲ, ਇਹ ਪੈਦਲ ਚੱਲਦਾ ਰਹਿੰਦਾ। ਫਿਰ ਇੱਕ ਮੋਟਰਸਾਈਕਲ ਆਉਂਦੀ ਹੈ, ਮੋਟਰਸਾਈਕਲ ਕੋਲੋਂ ਲੰਘਦਾ।
ਤੇ ਪੁਲਿਸ ਪਾਰਟੀ ਵੀ ਪਿੱਛੇ ਹੁੰਦੀ ਹੈ, ਪਰ ਕੁਝ ਦੂਰੀ ਦੇ ਉੱਪਰ ਹੁੰਦੀ ਹੈ। ਉਦੋਂ ਬਾਅਦ ਉਹ ਮੋਟਰਸਾਈਕਲ ਵਾਲੇ ਆਉਂਦੇ ਨੇ, ਉਹ ਤੋਂ ਬੈਗ ਲੈ ਕੇ ਚਲੇ ਜਾਂਦੇ ਨੇ ਤੇ ਕਹਿ ਦਿੰਦੇ ਨੇ ਵੀ ਤੁਹਾਡਾ ਮੁੰਡਾ ਸਹੀ ਸਲਾਮਤ ਪਹੁੰਚ ਜਾਏਗਾ। ਪਰ ਪੁਲਿਸ ਪਾਰਟੀ ਜਿਹੜੀ ਹੁੰਦੀ ਹੈ, ਉਸ ਸਮੇਂ ਸੁਖਵਿੰਦਰ ਸਿੰਘ ਨੂੰ ਨਾ ਤਾਂ ਨਜ਼ਰ ਆਉਂਦੀ ਹੈ, ਨਾ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਨਾ ਉਹਨਾਂ ਦਾ ਪਿੱਛਾ ਕੀਤਾ ਜਾਂਦਾ ਹੈ। ਹੁਣ ਇਹ ਸਾਰਾ ਕੁਝ ਜਿਹੜਾ ਹੁੰਦਾ, ਉਹ ਸੁਖਵਿੰਦਰ ਸਿੰਘ ਆਪਣੇ ਭਰਾ ਨੂੰ ਦੱਸਦਾ ਤੇ ਸਾਰਾ ਕੁਝ ਇਹ ਵੀ ਦੱਸਦਾ ਵੀ ਪੁਲਿਸ ਨੇ ਨਾ ਫੜਨ ਦੀ ਕੋਸ਼ਿਸ਼ ਕੀਤੀ ਤੇ ਨਾ ਉਹਨਾਂ ਦਾ ਪਿੱਛਾ ਕੀਤਾ। ਇਹ ਗੱਲ ਸੁਣ ਕੇ ਹੁਣ ਇਲਾਕੇ ਦੇ ਵਿੱਚ ਜਿਹੜੇ ਰਿਸ਼ਤੇਦਾਰ ਸੀ, ਹੋਰ ਲੋਕਾਂ ਨੂੰ ਪਤਾ ਲੱਗਦਾ, ਪੁਲਿਸ ਦੇ ਖਿਲਾਫ ਕਾਫੀ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾਂਦਾ ਹੈ ਤੇ ਕਿਹਾ ਜਾਂਦਾ ਵੀ ਇਹ ਪੁਲਿਸ ਦੀ ਨਾਕਾਮੀ ਕਰਕੇ ਇਹ ਜਿਹੜੇ ਕਿਡਨੈਪਰ ਸੀ, ਇਹ ਪੈਸਾ ਲੈ ਕੇ ਵੀ ਲੰਘ ਗਏ ਤੇ ਹੁਣ ਬੱਚਾ ਮਿਲੇ ਜਾਂ ਨਾ ਮਿਲੇ, ਇਹਦੀ ਵੀ ਕੋਈ ਗਾਰੰਟੀ ਨਹੀਂ। ਪਰ ਪੁਲਿਸ ਦਾ ਇੱਥੇ ਇਹ ਕਹਿਣਾ ਹੁੰਦਾ ਵੀ ਸਭ ਤੋਂ ਵੱਡੀ ਜਿਹੜੀ ਗੱਲ ਹੈ, ਉਹ ਬੱਚੇ ਦੀ ਸੇਫਟੀ ਹੈ ਤੇ ਬੱਚੇ ਦੀ ਸੇਫਟੀ ਕਰਕੇ ਹੀ ਅਸੀਂ ਕਿਡਨੈਪਰਾਂ ਨੂੰ ਹੱਥ ਨਹੀਂ ਪਾਇਆ ਵੀ ਕਿਤੇ ਇਹ ਨਾ ਹੋਵੇ ਵੀ ਬੱਚੇ ਨੂੰ ਕੁਝ ਅਬੀ ਨਬੀ ਹੋ ਜੇ। ਹੁਣ ਇਹ ਸਾਰਾ ਕੁਝ ਚੱਲਦਾ ਹੁੰਦਾ। ਪੈਸਾ ਉਹਨਾਂ ਕੋਲ ਪਹੁੰਚ ਚੁੱਕਿਆ ਸੀ, ਪਰ ਨਾ ਤਾਂ ਹੁਣ ਉਧਰੋਂ ਕੋਈ ਫੋਨ ਕਾਲ ਆਉਂਦੀ ਹੈ ਤੇ ਨਾ ਹੀ ਬੱਚਾ ਵਾਪਸ ਆਇਆ। ਹੁਣ ਜਿਹੜੇ ਦਿਨ ਸੀ, ਉਹ ਬੀਤਣੇ ਸ਼ੁਰੂ ਹੋ ਜਾਂਦੇ ਨੇ ਤੇ ਘਰਦਿਆਂ ਦੇ ਜਿਹੜੇ ਹਾਲਾਤ ਨੇ, ਹੋਰ ਜ਼ਿਆਦਾ ਖਰਾਬ ਹੋਣੇ ਸ਼ੁਰੂ ਹੋ ਜਾਂਦੇ ਨੇ। ਉਹਨਾਂ ਨੂੰ ਹਰ ਟਾਈਮ ਆਸ਼ੰਕਾ ਰਹਿੰਦੀ ਹੈ ਇੱਕ ਦਿਲ ਦੇ ਵਿੱਚ ਵੀ ਉਹਨਾਂ ਦੇ ਬੱਚੇ ਦੇ ਨਾਲ ਕੁਝ ਉਲਟਾ ਸਿੱਧਾ ਨਾ ਹੋ ਜੇ। ਦਿਨ ਬੀਤਦੇ ਜਾਂਦੇ ਨੇ ਤੇ ਆ ਜਾਂਦਾ 5 ਜਨਵਰੀ 2011 ਤੇ ਇੱਕ ਦਿਨ ਸ਼ਾਮ ਨੂੰ 5:30 ਵਜੇ ਰਾਹਗੀਰਾਂ ਵੱਲੋਂ ਪੁਲਿਸ ਨੂੰ ਇੱਕ ਫੋਨ ਕਾਲ ਜਾਂਦੀ ਹੈ। ਪੁਲਿਸ ਮੌਕੇ ਤੇ ਪਹੁੰਚਦੀ ਹੈ ਤੇ ਉੱਥੇ ਇੱਕ ਬੱਚੇ ਦੀ ਲਾਸ਼ ਪਈ ਹੁੰਦੀ ਹੈ। ਲਾਸ਼ ਦੇ ਗਲੇ ਦੇ ਵਿੱਚ ਇੱਕ ਉਹਦਾ ਪਟਕਾ ਪਿਆ ਹੁੰਦਾ ਤੇ ਚਿਹਰੇ ਦਾ ਹਾਲਾਤ ਜਿਹੜੇ ਨੇ, ਉਹ ਕਾਫੀ ਮਾੜੇ ਹੁੰਦੇ ਨੇ। ਹੁਣ ਪੁਲਿਸ ਨੂੰ ਸ਼ੱਕ ਹੁੰਦਾ ਜਿਵੇਂ ਹੀ, ਤੇ ਲਖਵਿੰਦਰ ਸਿੰਘ ਤੇ ਗੁਰਵਿੰਦਰ ਕੌਰ ਨੂੰ ਫੋਨ ਕੀਤਾ ਜਾਂਦਾ ਹੈ। ਉਹ ਮੌਕੇ ਤੇ ਪਹੁੰਚਦੇ ਨੇ। ਜਦੋਂ ਮੌਕੇ ਤੇ ਪਹੁੰਚਦੇ ਨੇ, ਜਾ ਕੇ ਦੇਖਦੇ ਨੇ ਤੇ ਲਾਸ਼ ਉਹਨਾਂ ਦੇ ਬੱਚੇ ਦੀ ਹੁੰਦੀ ਹੈ। ਤੇ ਹੁਣ ਇੱਕ ਹਿਸਾਬ ਲਾਓ ਵੀ ਇੱਕ 5 ਸਾਲ ਦੇ ਬੱਚੇ ਦੀ ਲਾਸ਼ ਮਾਂ-ਬਾਪ ਨੂੰ ਮਿਲੇਗੀ ਤੇ ਮਾਂ-ਬਾਪ ਦੇ ਕੀ ਹਾਲਾਤ ਹੋਣਗੇ। ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੁੰਦਾ ਤੇ ਲੋਕਾਂ ਦਾ ਗੁੱਸਾ ਵੀ ਪੁਲਿਸ ਦੇ ਪ੍ਰਤੀ ਫਿਰ ਬਹੁਤ ਜ਼ਿਆਦਾ ਫੁੱਟਦਾ। ਚੰਡੀਗੜ੍ਹ ਜਾਮ ਕਰ ਦਿੱਤਾ ਜਾਂਦਾ ਹੈ, ਕਾਫੀ ਰੋਸ ਪ੍ਰਦਰਸ਼ਨ ਕੀਤੇ ਜਾਂਦੇ ਨੇ। ਪਰ ਪੁਲਿਸ ਪਾਰਟੀ ਜਿਹੜੀ ਹੁੰਦੀ ਹੈ, ਉਹ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਤੋਂ ਬਾਅਦ ਲਾਸ਼ ਘਰਦਿਆਂ ਦੇ ਹਵਾਲੇ ਕੀਤੀ ਜਾਂਦੀ ਹੈ। ਪੁਲਿਸ ਫਿਰ ਹੁਣ ਇਨਵੈਸਟੀਗੇਸ਼ਨ ਸ਼ੁਰੂ ਕਰਦੀ ਹੈ। ਹੁਣ ਇਹ ਮਾਮਲੇ ਨੂੰ ਕਾਫੀ ਦਿਨ ਹੋ ਜਾਂਦੇ ਨੇ। ਪੁਲਿਸ ਕੀ ਕਰਦੀ ਹੈ ਵੀ ਜਿੰਨੇ ਵੀ ਨੰਬਰਾਂ ਤੋਂ ਫੋਨ ਆਏ ਸੀ, ਜਿੱਥੋਂ ਜਿੱਥੋਂ ਫੋਨ ਆਇਆ ਸੀ, ਸਾਰੇ ਨੰਬਰਾਂ ਦੀ ਡਿਟੇਲ ਲਈ ਜਾਂਦੀ ਹੈ। ਉਸ ਤੋਂ ਬਾਅਦ ਉਹ ਸਾਰੇ ਨੰਬਰਾਂ ਦਾ ਪਤਾ ਕੀਤਾ ਜਾਂਦਾ ਹੈ, ਕਿਹੜੀ ਕਿਹੜੀ STD ਤੋਂ ਨੰਬਰ ਕੀਤੇ ਗਏ ਸੀ, PCO ਤੋਂ ਕੀਤੇ ਗਏ ਸੀ। ਉਹ ਅੱਡ ਅੱਡ PCO ਤੋਂ ਫੋਨ ਨੰਬਰ ਕੀਤੇ ਹੁੰਦੇ ਨੇ। ਹੁਣ ਇਹ PCO ਤੋਂ ਕੀਤੇ ਸੀ ਇੱਕ ਮੋਬਾਈਲ ਦੇ ਉੱਪਰ, ਇੱਥੋਂ ਤਾਂ ਪਤਾ ਨਹੀਂ ਸੀ ਲੱਗ ਸਕਦਾ ਵੀ ਇਹ ਕਿਹਦਾ। ਉਸ ਤੋਂ ਬਾਅਦ ਪੁਲਿਸ ਪਾਰਟੀ ਕੀ ਕਰਦੀ ਹੈ, ਡੰਪ ਡਾਟਾ ਕੱਢਦੀ ਹੈ। ਉਸ ਦਿਨ ਜਿੱਦਣ ਇਹ ਫੋਨ ਹੋਏ, ਜਿਸ ਟਾਈਮ ਇਹ ਫੋਨ ਹੋਏ, ਉਸ ਸਮੇਂ ਕਿਹੜੇ ਨੰਬਰ ਜਿਹੜੇ ਸੀ, ਮੋਬਾਈਲ ਨੰਬਰ, ਉਹ ਐਕਟਿਵ ਸੀ। ਉਸ ਤੋਂ ਬਾਅਦ ਉਹਨਾਂ ਦੀ ਲੋਕੇਸ਼ਨ ਕੱਢੀ ਜਾਂਦੀ ਹੈ। ਜਦੋਂ ਸਾਰੀ ਲੋਕੇਸ਼ਨ ਕੱਢਦੇ ਨੇ, ਹਜ਼ਾਰਾਂ ਨੰਬਰ ਜਦੋਂ ਚੈੱਕ ਕੀਤੇ ਜਾਂਦੇ ਨੇ, ਇਹ ਸੁਣਾਉਣਾ ਤੇ ਕਹਿਣਾ ਬੜਾ ਸੌਖਾ, ਪਰ ਜਦੋਂ ਹਜ਼ਾਰਾਂ ਨੰਬਰ ਚੈੱਕ ਕਰਨ ਦੇ ਵਿੱਚ ਬਹੁਤ ਟਾਈਮ ਲੱਗਦਾ ਤੇ ਇਹ ਟਾਈਮ ਜਦੋਂ ਲੱਗਦਾ, ਉਦੋਂ ਬਾਅਦ ਇੱਕ ਨੰਬਰ ਹੁੰਦਾ ਜਿਹੜਾ ਹਰੇਕ PCO ਦੇ ਉੱਪਰ ਜਦੋਂ ਜਦੋਂ ਇਹ ਫੋਨ ਕੀਤਾ ਗਿਆ ਸੀ, ਫਿਰੌਤੀ ਵਾਸਤੇ, ਉਦੋਂ ਇੱਕ ਮੋਬਾਈਲ ਨੰਬਰ ਇਸੇ PCO ਦੇ ਉੱਪਰ ਐਕਟਿਵ ਹੁੰਦਾ ਸੀ, ਹਰੇਕ PCO ਦੇ ਉੱਤੇ। ਹੁਣ ਉਹ ਨੰਬਰ ਦੀ ਪੜਤਾਲ ਕੀਤੀ ਜਾਂਦੀ ਹੈ, ਤਾਂ ਉਹ ਨੰਬਰ ਦੀ ਜਦੋਂ ਪੜਤਾਲ ਕੀਤੀ ਜਾਂਦੀ ਹੈ ਤਾਂ ਪੁਲਿਸ ਵੀ ਹੈਰਾਨ ਹੋ ਜਾਂਦੀ ਹੈ ਤੇ ਪੁਲਿਸ ਦੇ ਜਿਹੜੇ ਮੁਖਬਰ ਸੀ ਉਹ ਵੀ ਐਕਟਿਵ ਸੀ ਵੀ ਕਿਤੇ ਨਾ ਕਿਤੇ ਇਹਦੀ ਪਤਾ ਲੱਗ ਸਕੇ ਵੀ ਇਹ ਕਿਡਨੈਪਰ ਜਾਂ ਕਾਤਲ ਕੌਣ ਨੇ। ਤੇ ਪੁਲਿਸ ਨੂੰ ਇੱਕ ਮੁਖਬਰ ਵੀ ਆ ਕੇ ਸੂਚਨਾ ਦਿੰਦਾ ਹੈ। ਹੁਣ ਉਹ ਸੂਚਨਾ ਦਿੰਦਾ, ਉਧਰੋਂ ਪੁਲਿਸ ਕੋਲ ਮੋਬਾਈਲ ਨੰਬਰ ਵੀ ਆ ਜਾਂਦਾ ਹੈ। ਤਾਂ ਪੁਲਿਸ ਫਿਰ ਜਿੱਥੇ ਖੁਸ਼ਪ੍ਰੀਤ ਰਹਿੰਦਾ ਸੀ, ਇਹਨਾਂ ਦੇ ਘਰ ਤੋਂ 100 ਮੀਟਰ ਦੀ ਦੂਰੀ ਦੇ ਉੱਪਰ ਇੱਕ ਹੋਰ ਪਰਿਵਾਰ ਰਹਿੰਦਾ ਹੁੰਦਾ। ਉੱਥੇ ਰਹਿਣ ਵਾਲਾ ਸੁਖਦੇਵ ਸਿੰਘ, ਉਹਨੂੰ ਗ੍ਰਿਫਤਾਰ ਕੀਤਾ ਜਾਂਦਾ। ਸੁਖਦੇਵ ਸਿੰਘ ਨੂੰ ਗ੍ਰਿਫਤਾਰ ਕਰਕੇ ਉਹ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਜਿਹੜਾ ਸੁਖਦੇਵ ਸਿੰਘ ਸੀ, ਇਹ ਪਹਿਲਾਂ ਵੀ ਇੱਕ ਕਤਲ ਦੇ ਵਿੱਚ ਇਹਦਾ ਨਾਮ ਬੋਲਦਾ ਸੀ। ਇਹ ਤੋਂ ਪੁੱਛਗਿੱਛ ਕਰਨ ਤੋਂ ਬਾਅਦ ਫਿਰ ਇਹਦੇ ਭਰਾ ਗੁਰਵਿੰਦਰ ਸਿੰਘ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰਕੇ ਫਿਰ ਇੱਕ ਹੋਰ ਇਹਨਾਂ ਦੇ ਨਿਸ਼ਾਨਦੇਹੀ ਤੇ ਤੀਜੇ ਬੰਦੇ ਨੂੰ, ਨੰਦ ਕਿਸ਼ੋਰ ਨੂੰ ਗ੍ਰਿਫਤਾਰ ਕੀਤਾ ਜਾਂਦਾ, ਜਿਹੜਾ ਕਿ ਯੂਪੀ ਦਾ ਰਹਿਣ ਵਾਲਾ ਸੀ ਤੇ ਇਹਨਾਂ ਦਾ ਨੌਕਰ ਸੀ। ਤਿੰਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਤੋਂ ਜਦੋਂ ਪੁੱਛ ਪੜਤਾਲ ਹੁੰਦੀ ਹੈ, ਪੂਰੀ ਪੁਲਿਸ ਦੀ ਇਨਵੈਸਟੀਗੇਸ਼ਨ ਹੁੰਦੀ ਹੈ, ਇਹਨਾਂ ਦੇ ਸਾਹਮਣੇ ਫੋਨ ਦੀਆਂ ਲੋਕੇਸ਼ਨਾਂ ਰੱਖੀਆਂ ਜਾਂਦੀਆਂ ਨੇ। ਉਸ ਤੋਂ ਬਾਅਦ ਇੱਕ ਕਹਾਣੀ ਏਡੀ ਖਤਰਨਾਕ ਨਿਕਲ ਕੇ ਬਾਹਰ ਆਉਂਦੀ ਹੈ। ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗਦਾ ਵੀ ਜਿਹੜਾ ਖੁਸ਼ਪ੍ਰੀਤ ਹੈ, ਉਹਦਾ ਕਿਡਨੈਪ ਸੁਖਦੇਵ ਸਿੰਘ ਨੇ ਕੀਤਾ ਸੀ। ਇਹ ਉਹੀ ਸੁਖਦੇਵ ਸਿੰਘ ਸੀ ਜਿਹੜਾ ਇਹਨਾਂ ਦੇ ਘਰ ਤੋਂ ਸਿਰਫ 100 ਮੀਟਰ ਦੀ ਦੂਰੀ ਤੇ ਰਹਿੰਦਾ ਸੀ ਤੇ ਇਹ ਕਿਡਨੈਪ ਕਰਨ ਤੋਂ ਕੁਝ ਦਿਨ ਪਹਿਲਾਂ ਸੁਖਦੇਵ ਸਿੰਘ ਦੇ ਘਰ ਵੀ ਪਰਮਾਤਮਾ ਨੇ ਇੱਕ ਪੁੱਤਰ ਦੀ ਦਾਤ ਬਖਸ਼ੀ ਸੀ ਤੇ ਇਹ ਪਰਿਵਾਰ ਉਸ ਬੱਚੇ ਨੂੰ ਸ਼ਗਨ ਪਾ ਕੇ ਆਉਂਦਾ ਹੈ ਤੇ ਉਹ ਸੁਖਦੇਵ ਸਿੰਘ ਇਹਨਾਂ ਦੇ ਬੱਚੇ ਨੂੰ ਕਿਡਨੈਪ ਕਰਦਾ ਹੈ। ਕਿਡਨੈਪ ਕਰਕੇ ਉਸ ਤੋਂ ਬਾਅਦ ਫਿਰੌਤੀ ਦੀ ਰਕਮ ਮੰਗੀ ਜਾਂਦੀ ਹੈ ਤੇ ਉਦੋਂ ਬਾਅਦ ਉਸ ਬੱਚੇ ਦੀ ਫਿਰੌਤੀ ਲੈਣ ਤੋਂ ਬਾਅਦ ਲਾਸ਼ ਮਿਲਦੀ ਹੈ ਮੋਹਾਲੀ ਦੇ ਸੈਕਟਰ 10 ਦੇ ਵਿੱਚ ਇੱਕ ਸੁੰਨਸਾਨ ਇਲਾਕੇ ਦੇ ਵਿੱਚ। ਹੁਣ ਸਵਾਲ ਇਹ ਹੈ ਵੀ ਇਹਨਾਂ ਨੇ ਕਿਡਨੈਪ ਕੀਤਾ, ਉਦੋਂ ਬਾਅਦ ਇਹਨਾਂ ਨੂੰ ਫਿਰੌਤੀ ਦੀ ਰਕਮ ਵੀ ਮਿਲੀ, ਫਿਰ ਵੀ ਇਹਨਾਂ ਨੇ ਖੁਸ਼ਪ੍ਰੀਤ ਨੂੰ ਕਿਉਂ ਮਾਰਿਆ? ਖੁਸ਼ਪ੍ਰੀਤ ਨੂੰ ਕਿਡਨੈਪ ਕਰਕੇ ਇਹ ਆਪਣੇ ਘਰ ਦੇ ਵਿੱਚ ਹੀ ਰੱਖਦੇ ਨੇ, ਜਿਹੜਾ ਉੱਥੋਂ ਸਿਰਫ 100 ਮੀਟਰ ਦੀ ਦੂਰੀ ਤੇ ਸੀ। ਜਦੋਂ ਇਹ ਆਪਣੇ ਘਰ ਦੇ ਵਿੱਚ ਰੱਖਦੇ ਨੇ, ਜਿਹੜਾ ਸੁਖਦੇਵ ਸਿੰਘ ਹੈ, ਇਹਦੀ ਪਤਨੀ ਤੇ ਇਹਦੇ ਬੱਚੇ ਉਹ ਆਪਣੇ ਪੇਕੇ ਗਏ ਹੋਏ ਸੀ, ਘਰ ਦੇ ਵਿੱਚ ਕੋਈ ਨਹੀਂ ਸੀ। ਇਹ ਉੱਥੇ ਰੱਖਦਾ ਤੇ ਉਹਦੇ ਮੂੰਹ ਦੇ ਵਿੱਚ ਹਮੇਸ਼ਾ ਇਹ ਇੱਕ ਕੋਈ ਨਸ਼ੇ ਦੀ ਜਾਂ ਨੀਂਦ ਦੀ ਗੋਲੀ ਪਾ ਦਿੰਦੇ ਨੇ। ਉਹ ਜਿੰਨੇ ਦਿਨ ਇਹ ਕਿਡਨੈਪ ਕਰਕੇ ਰੱਖਿਆ, ਉਹ ਤਕਰੀਬਨ ਬੇਹੋਸ਼ ਹੀ ਰਹਿੰਦਾ। ਜਦੋਂ ਵੀ ਉਹਨੂੰ ਕੁਝ ਖਾਣ ਨੂੰ ਦਿੱਤਾ ਜਾਂਦਾ, ਉਹਦੇ ਵਿੱਚ ਵੀ ਨੀਂਦ ਦੀਆਂ ਗੋਲੀਆਂ, ਉਹ ਸੁੱਤਾ ਹੀ ਰਹਿੰਦਾ ਸੀ। ਹੁਣ ਮਾਰਿਆ ਕਿਉਂ? ਇੱਕ ਦਿਨ ਹੁਣ ਜਦੋਂ ਉਹਨੂੰ ਮਾੜੀ ਮੋਟੀ ਹੋਸ਼ ਆਉਂਦੀ ਹੈ, ਇਹ ਗੱਲਬਾਤ ਕਰਦੇ ਨੇ, ਤਾਂ ਉਹਦੇ ਕੰਨਾਂ 'ਚ ਜਦੋਂ ਆਵਾਜ਼ ਪੈਂਦੀ ਹੈ ਤਾਂ ਹਮੇਸ਼ਾ ਗਵਾਂਢੀ ਦੀ ਆਵਾਜ਼ ਬੰਦਾ ਪਛਾਣ ਹੀ ਲੈਂਦਾ। ਉਹ ਮਾਸੂਮ ਸੀ, ਭੋਲਾ ਸੀ, ਇਹਨਾਂ ਨੂੰ ਨਹੀਂ ਸਮਝ ਸਕਿਆ ਕਿ 5 ਸਾਲ ਦਾ ਛੋਟਾ ਜਿਹਾ ਜਵਾਕ ਸੀ। ਉਹਨੇ ਜਦੋਂ ਇਹਨਾਂ ਦੀ ਆਵਾਜ਼ ਪਛਾਣੀ ਤਾਂ ਉਹ ਪਛਾਣ ਗਿਆ ਵੀ ਇਹ ਕੁੱਤਿਆਂ ਵਾਲੇ ਅੰਕਲ ਨੇ। ਉਹ ਇਹਨੂੰ ਕੁੱਤਿਆਂ ਵਾਲੇ ਅੰਕਲ ਦੇ ਨਾਮ ਤੋਂ ਜਾਣਦਾ ਸੀ, ਕਿਉਂਕਿ ਇਹਨਾਂ ਦੇ ਕੋਲ ਕੋਈ ਬਹੁਤ ਵੱਡਾ ਕੁੱਤਾ ਸੀ ਇੱਕ, ਜਦੋਂ ਘੁਮਾਉਂਦਾ ਸੀ ਤਾਂ ਉਹ ਇਹਦਾ ਨਾਮ ਰੱਖਿਆ ਹੋਇਆ ਸੀ ਕੁੱਤਿਆਂ ਵਾਲਾ ਅੰਕਲ। ਹੁਣ ਜਦੋਂ ਕੁੱਤਿਆਂ ਵਾਲਾ ਅੰਕਲ ਕਹਿ ਕੇ ਆਵਾਜ਼ ਲਾਉਂਦਾ ਤਾਂ ਇਹ ਸਮਝ ਜਾਂਦੇ ਨੇ ਵੀ ਇਹ ਪਹਿਚਾਣ ਚੁੱਕਿਆ ਵੀ ਜੇ ਇਹਨੂੰ ਜਿਉਂਦਾ ਛੱਡਿਆ ਤਾਂ ਇਹ ਜਾ ਕੇ ਸਾਡੇ ਨਾਮ ਦੱਸੇਗਾ, ਅਸੀਂ ਫਸਾਂਗੇ। ਉਸ ਤੋਂ ਬਾਅਦ ਉਹਦਾ ਹੀ ਪਟਕਾ ਉਹਦੇ ਗਲ ਦੇ ਵਿੱਚ ਪਾ ਕੇ ਉਹਦਾ ਗਲ ਘੁੱਟ ਕੇ ਉਹਨੂੰ ਮਾਰ ਦਿੱਤਾ ਜਾਂਦਾ ਹੈ। ਉਹਨੂੰ ਮਾਰਨ ਤੋਂ ਬਾਅਦ ਸੁੰਨਸਾਨ ਇਲਾਕੇ ਦੇ ਵਿੱਚ ਸਿੱਟ ਦਿੱਤਾ ਜਾਂਦਾ ਹੈ।
ਹੁਣ ਪੁਲਿਸ ਇਹਨਾਂ ਤਿੰਨਾਂ ਨੂੰ ਗ੍ਰਿਫਤਾਰ ਕਰ ਚੁੱਕੀ ਸੀ ਤੇ ਪੁਲਿਸ ਲੋਕੇਸ਼ਨਾਂ ਦੇ ਆਧਾਰ ਤੇ ਤੇ ਹੋਰ ਗਵਾਹਾਂ ਦੇ ਆਧਾਰ ਤੇ ਜਦੋਂ ਕੇਸ ਕੋਰਟ ਦੇ ਵਿੱਚ ਚੱਲਦਾ ਹੈ, 2010 ਦਾ ਕੇਸ ਹੈ, 2014 ਤੱਕ ਚੱਲਦਾ ਹੈ। ਹੁਣ 3 ਸਾਲ ਦੀ ਲੜਾਈ ਲੜਦੇ ਨੇ ਖੁਸ਼ਪ੍ਰੀਤ ਦੇ ਮਾਂ-ਪਿਓ। 3 ਸਾਲ ਦੀ ਲੜਾਈ ਤੋਂ ਬਾਅਦ 15 ਅਪ੍ਰੈਲ 2014 ਨੂੰ ਇਹਨਾਂ ਤਿੰਨਾਂ ਜਣਿਆਂ ਤੇ ਦੋਸ਼ ਤੈਅ ਹੁੰਦੇ ਨੇ। ਉਸ ਤੋਂ ਬਾਅਦ ਸਸਪੈਂਸ ਹੁਣ ਇਹ ਹੁੰਦਾ ਹੈ ਵੀ ਜਿਹੜੇ ਖੁਸ਼ਪ੍ਰੀਤ ਦੇ ਮਾਂ-ਪਿਓ ਸੀ, ਉਹ ਚਾਹੁੰਦੇ ਸੀ ਵੀ ਇਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਏ। ਇਹਨਾਂ ਨੇ ਇੱਕ ਸਾਡਾ ਮਾਸੂਮ 5 ਸਾਲ ਦਾ ਬੱਚਾ ਮਾਰਿਆ, ਦੂਜਾ ਇਹ ਇਕੱਲਾ ਨਹੀਂ ਮਰਿਆ, ਉਹਦੇ ਨਾਲ ਜਿਹੜੀਆਂ ਸਾਡੀਆਂ ਵੀ ਜ਼ਿੰਦਗੀਆਂ ਨੇ ਉਹ ਵੀ ਤਬਾਹ ਹੋਈਆਂ ਨੇ। ਤੇ ਪੁਲਿਸ ਵੀ ਜਿਹੜੀ ਚਾਹੁੰਦੀ ਸੀ ਵੀ ਇਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਏ, ਪਰ ਕੋਰਟ ਦਾ ਕਹਿਣਾ ਹੁੰਦਾ ਵੀ ਇਹ case rare of rarest the category ਦੇ ਵਿੱਚ ਨਹੀਂ ਆਉਂਦਾ। ਇਸ ਕਰਕੇ ਇਹਨਾਂ ਨੂੰ 18 ਅਪ੍ਰੈਲ 2014 ਨੂੰ ਤਿੰਨਾਂ ਜਣਿਆਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ, ਜਿਹਦੇ ਵਿੱਚ ਲਖਵਿੰਦਰ ਸਿੰਘ ਤੇ ਗੁਰਵਿੰਦਰ ਸਿੰਘ, ਇਹਨਾਂ ਤੇ ਕਤਲ ਦਾ ਦੋਸ਼ ਲੱਗਦਾ ਹੈ ਤੇ ਜਿਹੜਾ ਨੌਕਰ ਨੰਦ ਕਿਸ਼ੋਰ ਹੁੰਦਾ ਹੈ, ਉਹਦੇ ਉੱਤੇ ਦੋਸ਼ ਹੁੰਦਾ ਹੈ ਵੀ ਉਹਨੇ ਕਿਡਨੈਪ ਕਰਕੇ ਤੇ ਉਸ ਤੋਂ ਬਾਅਦ ਜਿਹੜੇ ਸਬੂਤ ਮਿਟਾਉਣ ਦੇ ਉੱਤੇ ਦੋਸ਼ ਤੈਅ ਹੁੰਦੇ ਨੇ। ਤਿੰਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਜਾਂਦੀ ਹੈ। ਹਾਲਾਂਕਿ ਖੁਸ਼ਪ੍ਰੀਤ ਦੇ ਜਿਹੜੇ ਮਾਪਿਓ ਹੁੰਦੇ ਨੇ, ਉਹ ਖੁਸ਼ ਨਹੀਂ ਹੁੰਦੇ। ਉਹਨਾਂ ਦਾ ਕਹਿਣਾ ਹੁੰਦਾ ਵੀ ਇਹਨਾਂ ਨੂੰ ਫਾਂਸੀ ਮਿਲਣੀ ਚਾਹੀਦੀ ਸੀ, ਪਰ ਫਿਰ ਵੀ ਉਹ ਨਿਆਂਪਾਲਿਕਾ ਦੀ, ਮਾਨਯੋਗ ਅਦਾਲਤ ਦੀ ਜਿਹੜੀ ਹੈ ਉਹ ਇੱਜ਼ਤ ਕਰਦੇ ਨੇ ਤੇ ਕਹਿੰਦੇ ਨੇ ਫਿਰ ਵੀ ਜਿਹੜੀ ਹੈ ਨਿਆਂ ਦੀ ਉਹ ਜਿੱਤ ਹੋਈ। ਤੇ ਉਹਨਾਂ ਦਾ ਕਹਿਣਾ ਹੁੰਦਾ ਵੀ ਸਾਡਾ ਸਾਰਾ ਕੁਝ ਉਹ ਬੱਚੇ ਦੇ ਕਾਰਨ ਉੱਜੜ ਗਿਆ, ਸਾਨੂੰ ਉਹ ਭੁੱਲਦਾ ਨਹੀਂ ਇੱਕ ਮਿੰਟ ਵਾਸਤੇ ਵੀ। ਉਸ ਤੋਂ ਬਾਅਦ ਉਹਨਾਂ ਦਾ ਕਹਿਣਾ ਹੁੰਦਾ ਵੀ ਸਾਨੂੰ ਇੱਕ ਧੀ ਦੀ ਦਾਤ ਬਖਸ਼ੀ ਪ੍ਰਮਾਤਮਾ ਨੇ ਤੇ ਅਸੀਂ ਉਹਦਾ ਨਾਮ ਖੁਸ਼ਪ੍ਰੀਤ ਰੱਖਿਆ। ਜਦੋਂ ਇਹਨਾਂ ਨੂੰ ਸਜ਼ਾ ਮਿਲੀ, ਉਦੋਂ ਉਹ ਬੱਚੀ 9 ਮਹੀਨੇ ਦੀ ਸੀ ਤੇ ਉਹਦਾ ਨਾਮ ਖੁਸ਼ਪ੍ਰੀਤ ਰੱਖਿਆ। ਸਾਨੂੰ ਇਹ ਲੱਗਦਾ ਵੀ ਜਿਹੜਾ ਖੁਸ਼ਪ੍ਰੀਤ ਆ ਸਾਡੇ ਵਿੱਚ ਵਾਪਸ ਆ ਗਿਆ। ਦੋਸ਼ੀਆਂ ਨੂੰ ਸਜ਼ਾ ਵੀ ਮਿਲੀ, ਪਰ ਇੱਕ ਜਿਹੜਾ ਮਾਸੂਮ ਬੱਚਾ ਸੀ, ਜਿਹਦਾ ਕੋਈ ਕਸੂਰ ਨਹੀਂ ਸੀ, ਉਹ ਬੇਮੌਤ ਮਾਰਿਆ ਗਿਆ। ਇਹਨਾਂ ਲੋਕਾਂ ਦੀ ਬੇਵਕੂਫੀ ਕਾਰਨ, ਸ਼ਾਰਟ ਦੇ ਵਿੱਚ ਅਮੀਰ ਹੋਣ ਦੇ ਚੱਕਰ ਦੇ ਵਿੱਚ ਇਹਨਾਂ ਦੇ ਉੱਪਰ ਕਰਜ਼ਾ ਸੀ। ਇਹ ਕਰਜ਼ਾ ਉਤਾਰਨ ਦੇ ਚੱਕਰ ਦੇ ਵਿੱਚ ਵੀ ਸ਼ਾਰਟ ਦੇ ਵਿੱਚ ਸਾਨੂੰ ਪੈਸਾ ਮਿਲ ਜੇ, ਉਹ ਚੱਕਰ ਦੇ ਵਿੱਚ ਇੱਕ ਮਾਸੂਮ ਦੀ ਜਿਹੜੀ ਹੈ ਉਹ ਜ਼ਿੰਦਗੀ ਇਹਨਾਂ ਨੇ ਖੋਹ ਲਈ। ਹੁਣ ਸਾਰੀ ਜ਼ਿੰਦਗੀ ਨਾ ਇਹਨਾਂ ਦਾ ਕੋਈ ਕਰਜ਼ਾ, ਨਾ ਇਹਨਾਂ ਕੋਲ ਪੈਸਾ, ਸਾਰੀ ਜ਼ਿੰਦਗੀ ਜਿਹੜੀ ਹੈ ਉਹ ਸਲਾਖਾਂ ਦੇ ਪਿੱਛੇ ਬੀਤਣੀ ਹੈ। ਸ਼ਾਰਟਕਟ ਦੇ ਵਿੱਚ ਕਦੇ ਵੀ ਤਰੱਕੀ ਹਾਸਲ ਨਹੀਂ ਕੀਤੀ ਜਾ ਸਕਦੀ, ਪਰ ਜਦੋਂ ਤਰੱਕੀ ਹਾਸਲ ਕਰਦੇ ਆ ਤਾਂ ਕਈ ਗੁਨਾਹ ਕਰਨੇ ਪੈਂਦੇ ਨੇ ਸ਼ਾਰਟਕਟ ਦੇ ਵਿੱਚ। ਤੇ ਇਹਨਾਂ ਨੂੰ ਵੀ ਕੀ ਮਿਲਿਆ? ਪਰਿਵਾਰ ਇਹਨਾਂ ਦੇ ਵੀ ਬਰਬਾਦ ਹੋਏ ਤੇ ਉਧਰ ਵੀ ਕਈ ਜ਼ਿੰਦਗੀਆਂ ਬਰਬਾਦ ਹੋਈਆਂ। ਇਹਨਾਂ ਦੇ ਬੱਚੇ ਵੀ ਜਿਹੜੇ ਸੀ ਉਹ ਵੀ ਬਰਬਾਦ ਹੋਏ, ਉਹਨਾਂ ਦੇ ਵੀ ਮੱਥੇ ਤੇ ਕਲੰਕ ਵੀ ਇਹਨਾਂ ਦੇ ਪਿਓ ਨੇ ਆਹ ਕੁਝ ਕੀਤਾ। ਹੁਣ ਜਿਹੜੀ ਸਾਰੀ ਜ਼ਿੰਦਗੀ ਇਹਨਾਂ ਦੀ ਜੇਲ੍ਹ ਦੇ ਵਿੱਚ ਬਤੀਤ ਹੋਣੀ ਹੈ। ਹਮੇਸ਼ਾ ਜਿਹੜਾ ਰਿਸ਼ਤਾ ਤੁਹਾਡੇ ਨਾਲ ਜੁੜਿਆ, ਮਾਂ ਬਾਪ, ਪਤੀ ਪਤਨੀ, ਭੈਣ ਭਰਾ, ਇਸ ਰਿਸ਼ਤੇ ਦੀ ਕਦਰ ਕਰੋ। ਇਹਦੀ ਕਦਰ ਕਰੋਗੇ, ਹਮੇਸ਼ਾ ਖੁਸ਼ ਰਹੋਗੇ। ਮਾੜੇ ਚੰਗੇ ਦਿਨ ਜਿਹੜੇ ਨੇ ਉਹ ਨਿਕਲ ਹੀ ਜਾਣੇ ਨੇ। ਕਤਲ ਕਿਸੇ ਮਸਲੇ ਦਾ ਹੱਲ ਨਹੀਂ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।